ਲਓ ਜੀ ਬਾਈ ਜੀ, ਇੱਕ ਹੋਰ ਖੁਸ਼ੀ ਦੀ ਗੱਲ ਆ ਵੀ 6 ਤਰੀਕ ਨੂੰ, 6 ਮਾਰਚ ਨੂੰ ਇੱਕ ਬੱਕਰੀ ਮੇਲਾ ਹੋਰ ਆਗਾ। ਜਿੰਨਾ ਟਾਈਮ ਬਾਈ ਜੀ ਇਹ ਮੇਲੇ ਜਿਹੜੇ ਜਿਉਂਦੇ ਰਹਿਣਗੇ ਨਾ, ਓਨਾ ਟਾਈਮ ਬੱਕਰੀ ਪਾਲਣ ਜਿਹੜਾ ਜਿਉਂਦਾ ਰਹੂਗਾ। ਇਹ ਸਾਰਾ ਹੋਊਗਾ ਬਾਈ ਜੀ ਆਪਣੇ ਬੱਕਰੀ ਪਾਲਣਾਂ ਦੇ ਸਹਿਯੋਗ ਦੇ ਨਾਲ, ਹਨਾ ਬਾਈ ਜੀ। ਬਾਕੀ ਗੱਲਬਾਤ ਕਰਦੇ ਆ ਵੀ ਮੇਲੇ ਵਿੱਚ ਕੀ ਕੀ ਸਹੂਲਤਾਂ ਹੋਣਗੇ ਤੇ ਕਿਹੜੇ ਕਿਹੜੇ ਇਨਾਮ ਰੱਖੇ ਗਏ ਤੇ ਕਿਹੜੇ ਕਿਹੜੀਆਂ ਕੈਟਾਗਰੀਆਂ ਦੇ ਮੁਕਾਬਲੇ ਜਿਹੜੇ ਮੇਲੇ ਵਿੱਚ ਹੋਣਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਪਹਿਲਾਂ ਤਾਂ ਸਾਰੀ ਹੀ ਸਤਿਕਾਰਯੋਗ ਟੀਮ ਦਾ ਧੰਨਵਾਦ ਕਰਦੇ ਹਾਂ, ਸਾਰੇ ਬੱਕਰੀ ਪਾਲਕਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਮੇਲਾ ਇਕੱਲੇ ਦਾ ਕਿਸੇ ਦਾ ਨਹੀਂ, ਇਕੱਲੇ ਫਲੈਕਸ ਦਾ ਨਹੀਂ, ਇਕੱਲੇ ਆਪਣਾ ਨਹੀਂ, ਮੇਲਾ ਤਾਂ ਸਾਰੇ ਸਾਥੀਆਂ ਦਾ, ਜੇ ਸਾਰੇ ਬੰਦੇ ਸਾਥ ਦੇਣਗੇ।
ਦੱਸੋ ਬਾਈ ਜੀ। ਸਹੀ ਗੱਲ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਬਹੁਤ ਵਧੀਆ ਉਪਰਾਲਾ ਜੈਲਦਾਰ ਸਾਹਿਬ ਦਾ ਤੇ ਇਹਨਾਂ ਦੇ ਪਿੰਡ ਪੱਧਰੀ ਦਾ ਤੇ ਨਾਲ ਪੂਰੀ ਲੌਂਗੋਵਾਲ ਜਿਹੜੀ ਟੀਮ ਖੜੀ ਆ। ਤੇ ਇਹ ਮੇਲਾ ਵੈਸੇ ਤਾਂ ਸਾਰਿਆਂ ਨੂੰ ਕਈ ਵੀਡੀਓ ਪੈ ਚੁੱਕੀਆਂ, ਪਤਾ ਵੀ ਲੱਗ ਚੁੱਕਿਆ, ਜਿਹੜੇ ਸੱਜਣ ਵੀਡੀਓ ਦੇਖ ਰਹੇ ਨੇ, ਇਹ ਮੇਲਾ ਜਿਹੜਾ 6 ਮਾਰਚ ਨੂੰ ਪਿੰਡ ਲਦਾਲ ਵਿਖੇ ਹੋ ਰਿਹਾ ਜੀ, ਨੇੜੇ ਲਹਿਰਾ ਗਾਗਾ, ਸਾਰੇ ਹੀ ਆਪਾਂ ਜਾਣਦੇ ਹਾਂ, ਜ਼ਿਲ੍ਹਾ ਸੰਗਰੂਰ ਹੈ ਨਾ ਬਾਈ ਜੀ, ਸੰਗਰੂਰ ਜ਼ਿਲ੍ਹੇ ਦੇ ਵਿੱਚ ਹੀ ਪਿੰਡ ਹੈ ਇਹ, ਲਹਿਰੇ ਗਾਗੇ ਦੇ ਨਾਲ 2 ਕਿਲੋਮੀਟਰ ਤੇ ਲਦਾਲ ਪਿੰਡ, ਉੱਥੇ ਦੀ ਅਨਾਜ ਮੰਡੀ ਦੇ ਵਿੱਚ ਇਹ ਹੋ ਰਿਹਾ ਜੀ, ਜਿਹਦੇ ਵਿੱਚ ਲਦਾਲ ਬੱਕਰੀ ਮੇਲਾ।
ਠੀਕ ਹੈ ਜੀ।
ਤੇ ਆਹ ਮਾੜਾ ਜਿਹਾ ਆਪਾਂ ਕੈਟਾਗਰੀ ਇਨਾਮ ਮਾੜਾ ਦਿਖਾ ਦਈਏ, ਬਹੁਤ ਹੀ ਸੋਹਣੇ ਸੋਹਣੇ ਜਿਹੜੇ ਇਨਾਮ ਦਿੱਤੇ ਜਾਣਗੇ। ਠੀਕ ਹੈ ਜੀ, ਕੈਸ਼ ਪ੍ਰਾਈਜ਼ ਦਿੱਤੇ ਜਾਣਗੇ। ਆਹ ਦੇਖੋ ਕੈਸ਼ ਪ੍ਰਾਈਜ਼, ਉਹ ਦੂਜੇ ਫਲੈਕਸ ਦੇ ਉੱਪਰ ਨੇ ਸਾਡੇ। ਕੈਸ਼ ਪ੍ਰਾਈਜ਼ ਨਗਦ ਰਾਸ਼ੀ ਦਿੱਤੀ ਜਾਊਗੀ, ਕੂਲਰ, ਪੱਖੇ, ਸਾਈਕਲ, ਮੈਡਲ, ਟਰੋਫੀਆਂ, ਬਹੁਤ ਕੁਛ ਜਿਹੜਾ ਐਪਰੀਸ਼ੀਏਟ ਕੀਤਾ ਜਾਊਗਾ। ਤੇ ਆਹ ਦੇਖੋ 11,000 ਪਹਿਲਾ ਇਨਾਮ ਹੈ ਜੀ, 5100 ਦੂਜਾ ਇਨਾਮ ਹੈ ਤੇ 8 ਦੰਦ ਦੇ ਵਿੱਚ 3100 ਰੁਪਇਆ ਤੀਜਾ ਇਨਾਮ ਹੈ।
8 ਦੰਦ ਚ।
ਮੈਨੂੰ ਤਾਂ ਲੱਗਦਾ ਵੀ ਇਹ ਜ਼ਿੰਦਗੀ 'ਚ ਪਹਿਲੀ ਵਾਰ ਹੋ ਰਿਹਾ ਹੈਗਾ ਵੀ ਕੈਸ਼ ਦੇ ਨਾਲ ਜਿਹੜੇ ਬੱਕਰੀ ਪਾਲਣ ਨੂੰ ਉਤਸ਼ਾਹ ਕੀਤਾ ਜਾਊਗਾ, ਤਾਂ ਕਿ ਉਹ ਕੈਸ਼ ਕਿਸੇ ਦੇ ਕੰਮ ਆ ਸਕੇ, ਹਨਾ। ਬਾਕੀ ਇਕੱਲਾ ਕੈਸ਼ ਨਹੀਂ, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਤੁਹਾਨੂੰ ਫੋਟੋਆਂ ਦਿਸ ਰਹੀਆਂ ਨੇ ਤੇ ਉਹ ਸਾਰਾ ਕੁਝ ਬੱਕਰੀ ਪਾਲਕਾਂ ਨੂੰ ਦਿੱਤਾ ਜਾਊਗਾ। ਇੱਕ ਮੰਡੀ ਦੇ ਵਿੱਚ ਵਾਅਦਾ ਕਰਿਆ ਸੀਗਾ ਆਪਣੇ ਜੈਲਦਾਰ ਸਾਹਿਬ ਨੇ, ਕਹਿੰਦੇ ਇੱਕ ਦਿਨ ਇਹੋ ਜਿਹਾ ਆਜੂ ਵੀ ਮਸ਼ੀਨਾਂ ਤੱਕ ਲੈ ਆਵਾਂਗੇ।
ਹਾਂਜੀ, ਸਹੀ ਗੱਲ, ਕੰਬਾਈਨਾਂ ਤੱਕ ਹੀ।
ਠੀਕ ਹੈ, ਆਹ ਕੰਬਾਈਨਾਂ ਤੱਕ। ਤੇ ਇਸ ਲਈ ਸਾਰੀ ਟੀਮ ਵਧਾਈ ਦੇ ਪਾਤਰ ਹੈ ਜੀ।
ਠੀਕ ਹੈ ਜੀ। ਕੈਟਾਗਰੀਆਂ ਕਿਹੜੇ ਕਿਹੜੇ ਹੋਣਗੀਆਂ ਬਾਈ ਜੀ?
ਕੈਟਾਗਰੀਆਂ ਬਾਈ ਜੀ, ਖੀਰੇ ਦੋ ਕੈਟਾਗਰੀਆਂ ਨੇਗੀਆਂ, 20 ਤੋਂ ਥੱਲੇ ਤੇ 20 ਤੋਂ ਉੱਪਰ।
ਹਾਂਜੀ ਹਾਂਜੀ
ਉਸ ਤੋਂ ਬਾਅਦ 6 ਦੰਦ, 4 ਦੰਦ ਤੇ 6 ਦੰਦ ਤੇ 8 ਦੰਦ, ਉਹ ਸਾਰੀਆਂ ਕੈਟਾਗਰੀ ਨੇ ਆਲ ਓਵਰ।
ਹਾਂਜੀ, ਠੀਕ ਹੈ ਜੀ। ਦੁੱਗੇ ਚੌਗੇ ਇਕੱਠੇ, 6 ਤੇ 8 ਦੰਦ ਇਕੱਠੇ ਨੇ।
ਹਾਂ, ਦੁੱਗੇ ਤੇ ਚੌਗੇ ਕਰਤੇ ਜੀ, ਛਿੱਗੇ ਤੇ ਅੱਠੇ ਕਰਤੇ, ਮੇਲ ਫੀਮੇਲ ਦੋਨੋਂ ਕੈਟਾਗਰੀਆਂ ਇਸੇ ਤਰ੍ਹਾਂ ਹੀ ਨੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ। ਤੇ ਬਾਕੀ
ਲਓ ਜੀ ਬਾਈ ਜੀ, ਕਰ ਲਓ ਤਿਆਰੀ 6 ਮਾਰਚ ਨੂੰ। ਬਾਕੀ ਰਾਜੂ ਬਾਈ ਨਾਲ ਗੱਲਬਾਤ ਕਰਦੇ। ਹਾਂਜੀ ਰਾਜੂ ਬਾਈ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਆਪਣੇ ਜੈਲਦਾਰ ਸਾਹਿਬ ਦਾ, ਜਿਹੜਾ ਨੇ ਕਿ ਐਡਾ ਉਪਰਾਲਾ ਚੱਕਿਆ।
ਲੋਕੇਸ਼ਨ, ਹਾਂ ਲੋਕੇਸ਼ਨ ਦੱਸ ਦਿਓ।
ਪਹਿਲੀ ਵਾਰ ਸਾਡੇ ਗਾਗੇ ਲਹਿਰੇ ਕੰਨੀ ਸਾਡਾ ਮੇਲਾ ਇਹ ਹੋ ਰਿਹਾ ਨਾ, ਜਿਹੜਾ ਕਦੇ ਸਾਡੇ ਇੱਧਰਲੇ ਇਲਾਕੇ 'ਚ ਮੇਲਾ ਨਹੀਂ ਹੋਇਆ ਸੀ।
ਹਾਂਜੀ ਹਾਂਜੀ,
ਹੋਰ ਇਲਾਕਿਆਂ 'ਚ ਤਾਂ ਆਏ ਸਾਲੇ ਮੇਲੇ ਲੱਗਦੇ ਨੇ। ਅੱਜ ਤਾਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਐਡਾ ਸਟੈਪ ਲੈ ਕੇ ਤੁਰੇ ਨੇ। ਮੈਂ ਬੱਕਰੀ ਪਾਲਣ ਵੀਰਾਂ ਨੂੰ ਕਹਿਣਾ, ਸਾਡੇ ਆਜੜੀ ਵੀਰਾਂ ਨੂੰ, ਵੀ ਸਾਰੇ ਹੁੰਮ ਹੁਮਾ ਕੇ ਇਹਨਾਂ ਦਾ ਸਾਥ ਦਿਓ ਤੇ ਆਪਾਂ ਮੇਲੇ ਦਾ ਰੌਣਕ ਵਧਾਈਏ। ਤੁਹਾਡੀ ਰੌਣਕ ਦੇ ਨਾਲ ਹੀ ਸਾਡਾ ਮੇਲਾ ਚੱਲੂਗਾ।
ਹੂੰ
ਸਾਡਾ ਕੱਲਿਆਂ ਦਾ ਮੇਲਾ ਨਹੀਂ ਹੈ, ਤੁਹਾਡਾ ਪਬਲਿਕ ਦਾ ਮੇਲਾ ਹੈ। ਬਾਕੀ ਗੱਲ ਰਹੀ ਇਹ ਵੀ ਮੇਲੇ ਦੇ ਵਿੱਚ ਜਿੰਨੇ ਵੀਰ ਜਾਣਗੇ, ਸਾਰਿਆਂ ਨੂੰ ਹਾਰਾਂ ਨਹੀਂ ਹੁੰਦੀਆਂ, ਸਾਰਿਆਂ ਨੂੰ ਜਿੱਤਾਂ ਨਹੀਂ ਹੁੰਦੀਆਂ।
ਵੀ ਜੇ ਕਿਸੇ ਬਾਈ ਦਾ ਕਿਸੇ ਨੇ ਬੱਕਰਾ ਜਿੱਤਦਾ ਹੈ, ਉਹ ਆਪਦੇ ਖੰਭਾਂ ਦੇ ਜ਼ੋਰ ਨਾਲ ਜਿੱਤਦਾ ਹੈ। ਹਾਰਨ ਵਾਲੇ ਬਾਈਆਂ ਨੇ ਕੋਈਆਂ ਨੇ ਕਿਸੇ ਨੇ ਮਹਿਸੂਸ ਨਹੀਂ ਕਰਨਾ।
ਸਹੀ ਗੱਲ ਹੈ, ਤਿਆਰੀ ਕਰੋ ਅੱਗੇ ਵਾਸਤੇ।
ਤਿਆਰੀ ਕਰੋ ਅੱਗੇ ਵਾਸਤੇ। ਇਹ ਸੋਚ ਕੇ ਜਾਇਓ ਵੀ ਅਸੀਂ ਅੱਜ ਉਰੇ ਹਾਰ ਕੇ ਨਹੀਂ ਗਏ, ਅਸੀਂ ਜਿੱਤ ਕੇ ਗਏ ਹਾਂ। ਵੀ ਕਿਸੇ ਨੇ ਗੁੱਸਾ ਮਹਿਸੂਸ ਨਹੀਂ ਕਰਨਾ। ਮੇਲਾ ਜੇ ਦੇਖੋਗੇ ਤਾਂ ਸਿੱਖੋਗੇ, ਤਾਂ ਸਾਡੀਆਂ ਗੱਲਾਂ ਬਾਤਾਂ ਸੁਣ ਕੇ ਗਾਹਾਂ ਨੂੰ ਜਿੱਤ ਕੇ ਵੀ ਜਾਓਗੇ। ਇਹ ਨਾ ਕਿਉਂ ਵੀ ਅਸੀਂ ਐਤਕੀ ਹਾਰ ਗਏ। ਕਿਸੇ ਨੇ ਵਿਰੋਧ ਨਹੀਂ ਕਰਨਾ, ਕਿਸੇ ਨੇ ਰੌਲਾ ਨਹੀਂ ਪਾਉਣਾ। ਤੁਸੀਂ ਇਹ ਸਿੱਖਣਾ ਹੈ ਵੀ ਸਾਡੇ 'ਚ ਕੀ ਘਾਟ ਤੀ, ਉਹਦੇ 'ਚ ਕੀ ਉਹ ਤੀਆਂ ਚੰਗਪਣੇ, ਚੰਗਾ ਬੱਕਰਾ ਤੀ, ਕਿਵੇਂ ਉਹਦੇ 'ਚ ਵਧੀਆ ਬਰੀਡ ਤੀ, ਕਿਵੇਂ ਉਹ ਜਿੱਤਿਆ। ਹੁੰਮ ਕੇ ਮੇਲੇ ਦੇ ਵਿੱਚ ਪਹੁੰਚੋ। ਸਤਿ ਸ੍ਰੀ ਅਕਾਲ ਜੀ ਆਇਆਂ ਨੂੰ।
ਬਸ 6 ਮਾਰਚ ਯਾਦ ਰੱਖਿਓ ਬਾਈ ਜੀ, ਕਿਤੇ ਬਾਕੀ ਗੱਲਾਂ ਆਪਾਂ ਕਰ ਜਾਈਏ, ਡੇਟ ਯਾਦ ਨਾ ਰਹੇ। 6 ਮਾਰਚ ਜ਼ਰੂਰ ਤਿਆਰੀ ਕਰ ਲਓ। ਹਾਂ, ਸਕਰੀਨ ਤੇ ਨੰਬਰ ਵੀ ਨੇ ਜੀ, ਤੇ ਉਹ ਨੰਬਰ ਆਉਣਗੇ ਜਦੋਂ ਡਿਸਪਲੇ ਹੋਊਗਾ ਵੀਡੀਓ, ਤੇ ਉਦੋਂ ਤੁਸੀਂ ਸਾਰੇ ਨੰਬਰ ਕਰਕੇ ਕਿਸੇ ਵੀ ਲੌਂਗੋਵਾਲ ਕਮੇਟੀ ਦੇ ਸੱਜਣ ਨੂੰ, ਕਿਸੇ ਵੀ ਲਦਾਲ ਕਮੇਟੀ ਦੇ ਸੱਜਣ ਨੂੰ ਤੁਸੀਂ ਕਾਲ ਕਰਕੇ ਕੋਈ ਵੀ ਡਿਟੇਲ ਪੁੱਛਣੀ ਹੈ, ਕੁਝ ਹੋਰ ਪੁੱਛਣਾ ਤਾਂ ਪੁੱਛ ਸਕਦੇ ਹੋ।
ਲਓ ਜੀ ਬਾਈ ਜੀ, ਕਰ ਲਓ ਤਿਆਰੀਆਂ ਕਿਉਂਕਿ ਮੇਲਾ ਆ ਗਿਆ ਨੇੜੇ, ਦਿਨ ਰਹਿ ਗਏ ਸਾਰੇ 15 ਤੋਂ 20 ਕੁ, ਤੇ ਕਰ ਲਓ ਤਿਆਰ ਆਪਣੇ ਸਾਰੇ ਬੱਕਰੇ ਬੱਕਰੀਆਂ। ਦੇਖ ਦਾਂਗੇ ਇਸ ਵਾਰ ਕਿਹੜਾ ਮੇਰਾ ਬਾਈ ਮੱਲ ਮਾਰ ਕੇ ਜਾਂਦਾ ਹੈਗਾ ਇਸ ਮੇਲੇ ਦੇ ਵਿੱਚ। ਧੰਨਵਾਦ ਬਾਈ ਜੀ। ਪਿੰਡ ਹੈਗਾ ਲਦਾਲ, ਲਹਿਰੇ ਗਾਗੇ ਦੇ ਕੋਲੇ ਬਾਈ।
ਹਾਂ ਜੀ।